ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਜਥੇਦਾਰ ਜੀ ਤੇ ਰਾਜਾ ਰਾਜ ਸਿੰਘ ਦੀ ਅਸੀਂ ਰੇਨ ਦੇ ਹੇਠਾਂ ਰਹਿੰਦੇ ਆ ਸਾਰੇ ਤੇ ਸੇਵਾ ਕਰਦੇ ਰਹਿੰਦੇ ਹੈਗੇ ਆ। ਤੇ ਇੱਕ ਡਾਕਟਰ ਡਾਕਟਰ ਆ ਕੋਈ ਡਾਕਟਰ ਗੁਰਿੰਦਰ ਪਾਲ ਕੋਈ ਸ- ਉੱਥੇ ਰਹਿੰਦਾ ਸ਼ਿਮਲਾਪੁਰੀ ਦੇ ਵਿੱਚ ਰੰਗਰੇਟਾ। ਉਹ ਆਪਣੇ ਆਪ ਨੂੰ ਰੰਗਰੇਟਾ ਕਹਿੰਦਾ ਹੈਗਾ ਵੀ ਰੰਗਰੇਟੇ ਇਦਾਂ ਗਾਲਾਂ ਨਹੀਂ ਕੱਢਦੇ ਹੈਗੇ। ਪਹਿਲੀ ਗੱਲ ਤਾਂ ਧੀਆਂ ਭੈਣਾਂ ਨੂੰ ਵੀ ਬਹੁਤ ਮਾੜੀ ਗੱਲ ਆ, ਬਹੁਤ ਘਟਨਾ ਵਾਲੀ ਗੱਲ ਆ ਵੀ ਜਿਹੜਾ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੂਗਾ ਉਹ ਰੰਗਰੇਟਾ ਨਹੀਂ ਹੋ ਸਕਦਾ ਹੈਗਾ, ਉਹ ਤਾਂ ਕੋਈ ਮਸਾਂਦੀ ਹੋ ਸਕਦਾ ਹੈਗਾ ਜਾਂ ਕਾਲੀ ਭੇਡ ਹੋ ਸਕਦੀ ਆ, ਜੋ ਕਿ ਸਾਡੇ ਵਿੱਚ ਵੜ ਚੁੱਕੀਆਂ ਨੇ ਸਿੱਖਾਂ ਦੇ ਵਿੱਚ। ਵੈਸੇ ਧਰਮ ਤਾਂ ਹੈ ਨਹੀਂ, ਧਰਮ ਤਾਂ ਵਾਸੇ ਵਾਕਈ ਦੋ ਦਾ ਧਰਮ, ਢਾਈ ਧਰਮ ਨੇ, ਢਾਈ ਢਾਈ ਜਾਤਾਂ ਨੇ, ਕੋਈ ਜਾਤ ਦੂਜੀ ਨਹੀਂ, ਇੱਕ ਜਨਾਨੀ ਤੇ ਹਾਫ ਹਿਜੜਾ ਤੇ ਇੱਕ ਬੰਦਾ। ਬਾਕੀ ਆਪਾਂ ਕੰਮ ਕ- ਜਾਤਾਂ ਪਾਤਾਂ ਬਣਾਈਆਂ ਨੇ। ਜੇ ਆਪਾਂ ਖੇਤੀਬਾੜੀ ਦਾ ਕੰਮ ਕਰਨ ਲੱਗੇ ਜੀ ਜੱਟ ਬਣ ਗਏ, ਤੇ ਜੇ ਮੇਰੇ ਵਰਗਾ ਨਾਲੀ ਸਾਫ਼ ਕਰਨ ਲੱਗ ਗਿਆ ਕਹਿੰਦੇ ਜੀ ਇਹ ਚਮਾਰ ਹੋ ਚੂੜਾ ਹੋ ਗਿਆ, ਤੇ ਜੇ ਆਪਾਂ ਜੁੱਤੀ ਜੁੱਤੀ ਦਾ ਕੰਮ ਕਰਨ ਲੱਗ ਗਏ ਮੋਚੀ ਪੁਣੇ ਦਾ, ਉਹ ਕਹਿੰਦੇ ਜੀ ਚਮਾਰ ਭਾਈ ਬਣ ਗਿਆ। ਇਹ ਸਾਰੀਆਂ ਜਾਤਾਂ ਪਾਤਾਂ ਆਪਾਂ ਬਣਾਈਆਂ, ਜਾਤ ਪਾਤ ਹੈ ਨਹੀਂ। ਪਰ ਮੈਂ ਉਹ ਬੰਦੇ ਨੂੰ ਕਹਿਣਾ ਚਾਹੁੰਦਾ ਵੀ ਇਹ ਗੱਲਾਂ ਤੇਰੇ ਵਾਸਤੇ ਮਾੜੀਆਂ ਗੱਲਾਂ ਨੇ। ਪਿਛਲੀ ਪਿੱਛੇ ਜੇ ਵੀ ਤੇਰੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਨੇ, ਹੁਣ ਤਾਂ ਸਾਡੇ ਕੋਲੇ ਰਿਕਾਰਡਿੰਗਾਂ ਵੀ ਨੇ ਜਿਹਦੇ ਵਿੱਚ ਗਾਲਾਂ ਕੱਢਣ ਡਿਆ, ਸਾਰਿਆਂ ਨੂੰ ਧੀ ਭੈਣਾਂ ਨੂੰ ਗਾਲਾਂ ਕੱਢਣ ਡਿਆ। ਇੱਕ ਪਾਸੇ ਸਾਰਿਆਂ ਨੂੰ ਲੱਗਿਆ ਚੱਲ ਇੱਕ ਬੰਦੇ ਨੂੰ ਕੱਢੂਗਾ, ਦੋ ਨੂੰ ਕੱਢੂ, ਤਿੰਨ ਨੂੰ ਕੱਢੂ, ਇਹ ਇਹ ਥੋੜੀ ਹੈ ਵੀ ਤੂੰ ਸਾਰੇ ਨੂੰ ਗਾਲਾਂ ਕੱਢੇਗਾ। ਇਹ ਬਹੁਤ ਮਾੜੀ ਗੱਲ ਹੈ, ਆਪਣੇ ਬੰਦਾ ਬਣ ਜਾ ਤੇ ਬਾਅਦ ਚ ਇਹ ਨਾ ਹੋਵੇ ਵੀ ਸਾਨੂੰ ਤੈਨੂੰ ਘਰੋਂ ਕੱਢ ਕੇ ਲਿਆ ਕੇ ਤੇ ਥਾਣੇ ਲਿਆ ਕੇ ਤੇਰੇ ਸੱਤਰ ਪਲੇਟ ਕਰਾਉਣੀ ਪਵੇ। ਗਵਰਨਮੈਂਟ ਨੂੰ ਏਸੀਪੀ ਸਾਹਿਬ ਦੇ ਤਾਂ ਹੀ ਆਏ ਆ ਅਫਸਰਾਂ ਦੇ ਕੋਲੇ ਵੀ ਜੇ ਉਹਦੇ ਕੋਲੇ ਸਰਕਾਰੀ ਅਸਲਾ, ਜੇ ਦੂਜਾ ਅਸਲਾ ਦੇ ਉੱਤੇ ਕਾਰਵਾਈ ਹੋ ਕੇ ਪਰਚਾ ਹੋਣਾ ਚਾਹੀਦਾ ਹੈਗਾ। ਜੇ ਗਲਤ ਅਸਲਾ, ਕੀ ਪਤਾ ਕੱਲ ਗਲਤ ਕੰਮ ਵੀ ਕਰਦਾ ਹੋਵੇ, ਕੋਈ ਇਦਾਂ ਦੀਆਂ ਘਟਨਾ ਵੀ ਕਰਦਾ ਹੋਵੇ, ਕੋਈ ਮਾੜੀਆਂ ਗੱਲਾਂ ਵੀ ਕਰਦਾ ਹੋਵੇ। ਤੇ ਜੇ ਸਾਡੇ ਅਫਸਰ ਸੁਣਨਗੇ ਠੀਕ ਹੈ ਕਾਰਵਾਈ, ਨਹੀਂ ਤਾਂ ਫਿਰ ਫਿਰ ਅ- ਅਸੀਂ ਸਾਰੀ ਸਿੰਘ ਨਿਹੰਗ ਸਿੰਘ ਫੌਜ ਇਕੱਠੀ ਹੋ ਕੇ, ਸਾਰੇ ਇਕੱਠੇ ਹੋ ਕੇ ਤੇ ਅਸੀਂ ਜਾ ਕੇ ਇਹਦੇ ਘਰੇ ਜਾ ਕੇ ਇਹਨੂੰ ਘਰੋਂ ਚੱਕ ਕੇ ਲੈ ਕੇ ਆਵਾਂਗੇ, ਅਫਸਰਾਂ ਦੇ ਮੂਹਰੇ ਲਿਆ ਕੇ ਪੇਸ਼ ਕਰਾਂਗੇ ਜੇ ਅ- ਅਫਸਰ ਨਾ ਕਾਰਵਾਈ ਕਰਨਗੇ। ਠੀਕ ਹੈ ਨਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਇਹ ਵਿਵਾਦ ਇਦਾਂ ਸ਼ੁਰੂ ਹੋਇਆ ਕਿ ਪਹਿਲਾਂ ਤਾਂ ਇਹਨੇ ਰੰਗਰੇਟਾ ਸ਼ਬਦ ਦੀ ਦੁਰਵਰਤੋਂ ਕਰ ਰਿਹਾ। ਪਹਿਲਾਂ ਤਾਂ ਆਮ ਸੰਗਤ ਨੂੰ ਇਹਨੇ ਗੁੰਮਰਾਹ ਕੀਤਾ ਕਿ ਮੈਂ ਵੀਹ ਹਜ਼ਾਰ ਬੰਦੇ ਨੂੰ ਨਾਲ ਲੈ ਕੇ ਅੰਮ੍ਰਿਤਪਾਨ ਕਰਾਵਾਂਗਾ। ਇਹ ਗੱਲ ਖੋਖਲੀ ਨਿਕਲੀ। ਪਤਾ ਨਹੀਂ ਇਹਨੇ ਆਪ ਕਿੱਥੋਂ ਅੰਮ੍ਰਿਤ ਛਕਿਆ ਕਿ ਛਕਿਆ ਕਿ ਨਹੀਂ ਛਕਿਆ। ਸ਼੍ਰੀ ਸਾਹਿਬ ਪਾਇਆ, ਬਾਣਾ ਪਾਇਆ, ਦਮਾਲਾ ਸਜਾਇਆ, ਉਦੋਂ ਬਾਅਦ ਦਾੜ੍ਹੀ ਕਟਾ ਲਈ ਤੇ ਅੱਜ ਬੀਜੇਪੀ ਪਾਰਟੀ ਦੇ ਵਿੱਚ ਚਲਾ ਗਿਆ। ਚਲੋ ਇਹ ਨਿੱਜੀ ਅਧਿਕਾਰ ਖੇਤਰ ਆ, ਕੋਈ ਪਾਰਟੀ ਮਾੜੀ ਨਹੀਂ ਆ, ਇਹਦੇ ਨਿੱਜੀ ਜਿੱਥੇ ਮਰਜ਼ੀ ਜਾ ਸਕਦਾ। ਲੇਕਿਨ ਇਹਨੇ ਪਾਰਟੀ ਵਿੱਚ ਜਾ ਕੇ ਨਾ ਕੁਝ ਸੱਜਣਾਂ ਨੂੰ ਖੁਸ਼ ਕਰਨ ਲਈ ਇਹਨੇ ਆਪਣੇ ਵੱਲੋਂ ਹੀ ਇੱਕ ਬਣਾ ਲਈ ਆ।
ਸਨਾਤਨੀ ਰੰਗਰੇਟੇ ਸ਼ਕਤੀ ਸਭਾ ਸੰਘ, ਤੇ ਅਸੀਂ ਇਤਰਾਜ਼ ਜਤਾਇਆ। ਮੇਰੇ ਸਮੇਤ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਨੇ ਵੀ, ਮੈਂ ਵੀ ਵੀਡੀਓ ਪਾਈ, ਗੁਰਬਾਣੀ ਦੇ ਮੁਤਾਬਕ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਤੂੰ ਦਾੜੀ ਕਟਾ ਕੇ ਕਿਸੇ ਪਾਰਟੀ ਚਲ ਗਿਆ, ਤੇਰਾ ਨਿੱਜੀ ਅਧਿਕਾਰ ਖੇਤਰ ਆ, ਲੇਕਿਨ ਤੂੰ ਇੱਕ ਰੱਸੇ ਦੇ ਨਾਲ ਪੂਰੇ ਸਮਾਜ ਨੂੰ ਨਾ ਬੰਨ ਜੜਾ, ਕਿਉਂਕਿ ਰੰਗਰੇਟਾ ਸ਼ਬਦ ਗੁਰੂ ਸਾਹਿਬ ਦੇ ਮੁਖਾਰਬਿੰਦ ਤੋਂ ਨਿਕਲਿਆ ਹੋਇਆ ਸ਼ਬਦ ਆ, ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਗੁਰੂ ਸਾਹਿਬ ਨੇ ਨਵਾਜਿਆ ਖਿਤਾਬ ਆ, ਤੇ ਇਹਦੀ ਦੁਰਵਰਤੋਂ ਨਾ ਕਰ ਤੂੰ। ਤੇ ਇਹਦੇ ਗੁੱਸੇ ਦੇ ਵਿੱਚ ਆਣ ਕੇ ਇਹਨੇ ਮੈਨੂੰ ਫੋਨ ਕਰਕੇ ਗਾਲੀ ਗਲੋਚ ਕੀਤਾ ਜਿਹੜਾ ਦੱਸਣਯੋਗ ਨਹੀਂ ਆ। ਉਸ ਤੋਂ ਬਾਅਦ ਇੱਕ ਮੇਰਾ ਸੌਰੀ ਤਰਨਤਾਰਨ ਤੋਂ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਦਾ ਜਿਹੜਾ ਵਾ ਉਹ ਪ੍ਰੈਜ਼ੀਡੈਂਟ ਆ ਤਰਨਤਾਰਨ ਤੋਂ, ਗੁਰਸਿੱਖ ਬੰਦਾ ਵਾ, ਸਰਪੰਚ ਸਾਹਿਬ, ਉਹਨਾਂ ਨੂੰ ਵੀ ਇਹਨੇ ਗਾਲੀ ਗਲੋਚ ਕੀਤੀ। ਫਿਰ ਹੰਸਰਾਜ ਹੰਸ ਦੇ ਭਰਾ ਨੇ ਕੈਨੇਡਾ ਬੈਠੇ, ਉਹਨਾਂ ਨੂੰ ਵੀ ਇਹਨਾਂ ਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਆ। ਤੇ ਅੱਜ ਸੀਪੀ ਸਾਹਿਬ ਉਹਨਾਂ ਨੂੰ ਇਹਦੀ ਕੰਪਲੇਂਟ ਦੇਣ ਆਏ ਆ ਕਿ ਸੀਪੀ ਸਾਹਿਬ ਜਿਵੇਂ ਇਹ ਗਨਮੈਨ ਧਮਕੀਆਂ ਦੇ ਰਿਹਾ ਜਾਂ ਹਥਿਆਰਾਂ ਧਮਕੀਆਂ ਦੇ ਰਿਹਾ ਵਾ, ਇਹੋ ਜਿਹੇ ਬੰਦੇ ਕੋਲ ਹਥਿਆਰ ਵੀ ਜਿਹੜਾ ਵਾ ਉਹ ਬਿਲਕੁਲ ਵਾਜਬ ਨਹੀਂ ਆ, ਜਾਇਜ਼ ਨਹੀਂ ਆ ਕਿ ਨਜਾਇਜ਼ ਆ, ਇਹ ਤੁਹਾਡੀ ਇਨਵੈਸਟੀਗੇਸ਼ਨ ਦਾ ਵਿਸ਼ਾ। ਦੂਜਾ ਜਿਹੜਾ ਇਹ ਗਨਮੈਨਾਂ ਦੇ ਸਹਾਰਾ ਆਮ ਜਨਤਾ ਨੂੰ ਧਮਕਾ ਰਿਹਾ, ਕਿਤੇ ਨਾ ਕਿਤੇ ਇਹ ਘਾਤਕ ਸਿੱਧ ਹੋ ਸਕਦਾ। ਤੇ ਪਿਛਲੇ ਦਸੰਬਰ ਦੇ ਵਿੱਚ ਵੀ ਇਹਨੇ ਇੱਕ ਪੁਲਿਸ ਅਫਸਰ ਸੀ ਸੁਖਵਿੰਦਰ ਸਿੰਘ, ਉਹਨਾਂ ਦੀ ਬੇਟੀ ਨੂੰ ਵੀ ਭੱਦੀ ਸ਼ਬਦਾਵਲੀ ਵਰਤੀ ਸੀ ਤੇ ਜੇਲ੍ਹ ਦੀਆਂ ਰੋਟੀਆਂ ਖਾਧੀਆਂ ਸੀ ਇਹਨੇ। ਤੇ ਹੁਣ ਵੀ ਦਸੰਬਰ ਮਹੀਨਾ ਆ ਗਿਆ ਤੇ ਮੈਂ ਚਾਹੁੰਦਾ ਵਾਂ ਵੀ ਸੀਪੀ ਸਾਹਿਬ ਇਹਨਾਂ ਤੇ ਕਰੜੀ ਜਿਹੜੀ ਆ ਉਹ ਸੁਣਵਾਈ ਕਰਨ, ਕਿਉਂਕਿ ਦੋ ਚਾਰ ਦਿਨ ਪਹਿਲਾਂ ਹੀ ਤੁਸੀਂ ਸਾਰੇ ਭੈਣ ਭਰਾਵਾਂ ਪੱਤਰਕਾਰਾਂ ਨੇ ਸੀਪੀ ਸਾਹਿਬ ਦੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਆਖਿਆ ਸੀ ਕਿ ਜਿਹੜੇ ਲੋਕ ਭੜਕਾਊ ਬਾਜੀ ਬਾਜੀ ਦੇਣਗੇ ਜਾਂ ਸਮਾਜ ਨੂੰ ਦੋ ਪਾੜ ਕਰਨਗੇ, ਉਹਨਾਂ ਤੇ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਉਹ ਇਸੇ ਚੀਜ਼ ਨੂੰ ਲੈ ਕੇ ਅਸੀਂ ਸੀਪੀ ਸਾਹਿਬ ਦੇ ਕੋਲ ਆਏ ਹਾਂ ਕਿ ਸੀਪੀ ਸਾਹਿਬ ਆ ਦੇਖੋ, ਤੁਹਾਡੇ ਸ਼ਹਿਰ ਦੇ ਵਿੱਚ ਇਹੋ ਜਿਹੇ ਬੰਦੇ ਜਿਹੜੇ ਆ ਸਮਾਜ ਨੂੰ ਪਾੜ ਰਹੇ ਆ। ਜੱਟ ਸਿੱਖ ਮਜ਼੍ਹਬੀ ਸਿੱਖ ਸਿੱਖੀ ਦਾ ਨਿਵੇਕਲਾ ਅੰਗ ਨੇ, ਦੋਵੇਂ ਭਰਾ ਵਾ, ਮਿਸਾਲਾਂ ਕਾਇਮ ਆ। ਭਾਈ ਬੋਤਾ ਸਿੰਘ, ਗਰਜਾ ਸਿੰਘ, ਸੁੱਖਾ ਸਿੰਘ, ਮਹਿਤਾਬ ਸਿੰਘ, ਹੋਰ ਬਥੇਰੀਆਂ ਇਦਾਂ ਦੀਆਂ ਜਿਹੜੀਆਂ ਵਾ ਘਟਨਾਵਾਂ ਜਿਹੜੇ ਮਜ਼੍ਹਬੀ ਸਿੱਖਾਂ ਤੇ ਜੱਟਾਂ ਸਿੱਖਾਂ ਨੇ ਰਲ ਕੇ ਸੱਜੀ ਤੇ ਖੱਬੀ ਬਾਂਹ ਇੱਕ ਦੂਜੇ ਦੀ ਬਣ ਕੇ ਪੰਥ ਲਈ ਕੰਮ ਕੀਤਾ। ਤੇ ਇਹੋ ਜਿਹੀਆਂ ਪਤਾ ਨਹੀਂ ਕਿਸ ਸ਼ਕਤੀਆਂ ਦੇ ਅਧੀਨ ਇਹ ਪਾੜਨ ਦੀ ਗੱਲ ਕਰ ਰਿਹਾ, ਤੇ ਇਹੋ ਜਿਹੇ ਸਮਾਜ ਦੇ ਜਿਹੜੇ ਵਿਰੋਧੀ ਆ ਉਹਨੂੰ ਨੱਥ ਪਾਈ ਜਾਵੇ ਇਹੋ ਜਿਹਿਆਂ ਨੂੰ। ਬੀਜੇਪੀ ਦੀ ਮਜ਼੍ਹਬੀ ਸਿੱਖਾਂ ਨੂੰ ਅੱਜ ਤੱਕ ਕੋਈ ਦੇਣ ਨਹੀਂ ਆ, ਇਹ ਇਹ ਮੈਂ ਬੜਾ ਕਲੀਅਰ ਕੱਟ ਗੱਲ ਕਰ ਰਿਹਾ। ਕਾਂਗਰਸ ਨੇ ਤਾਂ ਬੂਟਾ ਸਿੰਘ ਗ੍ਰਹਿ ਮੰਤਰੀ ਦੇਤਾ, ਜਿਹੜਾ ਪਿੱਛੇ ਜੇ ਇੱਕ ਕਾਂਗਰਸ ਦੇ ਬੰਦੇ ਦੀ ਸਾਡੀ ਜਾਤ ਪਰਖੀ ਸੀ, ਪਰ ਉਹਨਾਂ ਨੇ ਤਾਂ ਬੂਟਾ ਸਿੰਘ ਗ੍ਰਹਿ ਮੰਤਰੀ ਦੇ ਦਿੱਤਾ। ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਨੂੰ ਚਰਨਜੀਤ ਅਟਵਾਲ ਸਪੀਕਰ ਦੇ ਵਜੋਂ ਦੇ ਦਿੱਤਾ, ਹੋਰ ਮੰਤਰੀ ਸਾਡੇ ਦੇ ਦਿੱਤੇ। ਲੇਕਿਨ ਪੰਜਾਬ ਦੇ ਵਿੱਚ ਬੀਜੇਪੀ ਆਪਣੇ ਪੈਰ ਪਸਾਰਨਾ ਚਾਹੁੰਦੀ ਆ, ਤੇ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ, ਜਿੰਨੀ ਦੇਰ ਤੱਕ ਤੁਸੀਂ ਨਿਰੋਲ ਮਜ਼੍ਹਬੀ ਸਿੱਖ ਸਮਾਜ ਨੂੰ ਆਪਣੇ ਨਾਲ ਨਹੀਂ ਲਾਉਂਦੇ, ਉਹਨਾਂ ਨੂੰ ਆਪਣੇ ਨਾਲ ਨਹੀਂ ਲਾਉਂਦੇ, ਉਨੀ ਦੇਰ ਤੱਕ ਤੁਸੀਂ ਪੰਜਾਬ ਦੇ ਵਿੱਚ ਕਦੇ ਵੀ ਆਪਣੇ ਪੈਰ ਨਹੀਂ ਜਮਾ ਸਕਦੇ। ਇੱਕ ਗੁਰੂ ਦੇ ਸਿੱਖ ਦਾ ਇਹ ਤੁਹਾਨੂੰ ਖੁੱਲਾ ਖੁੱਲਾ ਜਿਹੜਾ ਵਾ ਇਹ ਚੈਲੰਜ ਆ ਤੁਹਾਨੂੰ, ਠੀਕ ਆ। ਦੂਜੀ ਚੀਜ਼ ਇਹ ਆ, ਜੇਕਰ ਬੀਜੇਪੀ ਭਲਾ ਕਰਨਾ ਚਾਹੁੰਦੀ ਆ ਸਿੱਖਾਂ ਦਾ, ਤਾਂ ਉਹਨੂੰ ਸਿੱਖ ਚਿਹਰੇ ਅੱਗੇ ਲੈ ਕੇ ਆਉਣੇ ਚਾਹੀਦੇ ਆ। ਇੱਥੇ ਜਿਹੜੀ ਸਿਰੇ ਦੀ ਜੂਠ ਜਿਹੜੀ ਆ, ਜਿਹੜੀਆਂ ਦੂਜੀਆਂ ਪਾਰਟੀਆਂ ਦੀਆਂ ਛੱਡ ਕੇ ਆਏ ਨੇ, ਉਹਨਾਂ ਨੂੰ ਇਹ ਜੈਡ ਸਿਕਿਉਰਟੀਆਂ ਵੀ ਦੇ ਰਹੇ ਆ, ਉਹਨਾਂ ਨੂੰ ਵਾਈ ਸਿਕਿਉਰਟੀਆਂ ਵੀ ਦੇ ਰਹੇ ਆ, ਤੇ ਇਹੋ ਜਿਹੇ ਬੰਦਿਆਂ ਨੂੰ ਗਾਂਹ ਕਰ ਰਹੀ ਆ ਪਾਰਟੀ ਕਿ ਸਮਾਜ ਨੂੰ ਦੋ ਪਾੜ ਕਰ ਰਹੀ ਆ। ਮੈਂ ਇੱਥੇ ਬੀਜੇਪੀ ਪਾਰਟੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਉਹਨਾਂ ਦੇ ਆਲਾ ਅਧਿਕਾਰੀਆਂ ਨੂੰ, ਪ੍ਰਧਾਨ ਸਾਹਿਬ ਜੀ ਨੂੰ ਵੀ, ਕਿ ਇਹੋ ਜਿਹੇ ਲੋਕ ਤੁਹਾਡੀ ਪਾਰਟੀ ਲਈ ਜਿਹੜਾ ਵਾ ਉਹ ਕਿਤੇ ਨਾ ਕਿਤੇ ਖਤਰਾ ਸਾਬਤ ਹੋ ਸਕਦੇ ਆ, ਕਿਉਂਕਿ ਤੁਸੀਂ ਲੋਕਾਂ ਨੇ ਇਹਨਾਂ ਦੇ ਥਰੂ ਸਟੇਜਾਂ ਸਾਂਝੀਆਂ ਕਰਨੀਆਂ ਤੇ ਇਹਨਾਂ ਤੇ ਪਹਿਲਾਂ ਜ਼ਿਮੀਂਦਾਰਾਂ ਦੀਆਂ ਭੈਣਾਂ ਨੂੰ ਗਾਲਾਂ ਕੱਢੀਆਂ, ਆਪਣੇ ਸਮਾਜ ਨੂੰ ਮਾੜਾ ਕਹਿ ਰਿਹਾ, ਟਿਪੀਕਲ ਉਹ ਸ਼ਬਦ ਵਰਤਣ ਡਿਆ ਵਾ ਜਿੱਥੇ ਆਪਾਂ ਜਾਤੀ ਸੂਚਕ ਸ਼ਬਦ ਦਾ ਪਰਚਾ ਦਰਜ ਕਰਾਉਣੇ, ਇਹ ਖੁਦ ਆਪ ਕਰ ਰਿਹਾ ਤੇ ਆਪਾਂ ਹੁਣ ਇਹਦੇ ਤੇ ਹੀ ਪਰਚਾ ਦਰਜ ਕਰਾਵਾਂਗੇ। ਜਿੰਨੀ ਦੇਰ ਤੱਕ ਇਹ ਪਾਰਟੀ ਨੂੰ ਬਾਹਰ ਨਹੀਂ ਕੱਢਦੀ ਜਾਂ ਇਹਨਾਂ ਤੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਉਨੀ ਦੇਰ ਤੱਕ ਸੰਘਰਸ਼ ਜਾਰੀ ਰਹੂਗਾ। ਨਹੀਂ ਤੇ ਫਿਰ ਜਿਵੇਂ ਬਾਬਾ ਜੀ ਨੇ ਕਿਹਾ ਵਾ, ਨਿਹੰਗ ਸਿੰਘ ਫੌਜਾਂ ਨੇ ਆਪਣਾ ਸਾਰਾ ਜਿਹੜਾ ਵਾ ਉਹ ਵਿਚਾਰ ਕਰ ਲਈ ਆ। ਦੋ ਚਾਰ ਦਿਨਾਂ ਦੇ ਅੰਦਰ ਅੰਦਰ ਜੇ ਪ੍ਰਸ਼ਾਸਨ ਨੇ ਲੁਧਿਆਣੇ ਦੇ ਨੇ ਇਹਦੇ ਤੇ ਕਾਰਵਾਈ ਕਰਕੇ ਇਹਨੂੰ ਨਾ ਸੁੱਟਿਆ ਸਲਾਖਾਂ ਪਿੱਛੇ, ਤਾਂ ਨਿਹੰਗ ਸਿੰਘ ਫੌਜਾਂ ਨੂੰ ਮਜਬੂਰਨ ਇਹਦੇ ਘਰ ਤੋਂ ਜਾਂ ਜਿੱਥੇ ਵੀ ਕਿਤੇ ਸਾਨੂੰ ਟੱਕਰ ਗਿਆ ਇਹ ਭਾਈ, ਤੇ ਆਪਾਂ ਇਹਨੂੰ ਫੜ ਕੇ ਫਿਰ ਆਪਣੇ ਤਰੀਕੇ ਨਾਲ ਤੁਹਾਨੂੰ ਪ੍ਰਸ਼ਾਸਨ ਨੂੰ ਫੜਾਵਾਂਗੇ।
ਇਹਦੇ ਜ਼ਿੰਮੇਦਾਰ
ਹਾਂਜੀ,
ਥਾਣੇ ਥਾਣੇ ਵਗੈਰਾ ਕੋਈ ਕੰਪਲੇਂਟ ਦਿੱਤੀ ਇਹਦੇ ਖਿਲਾਫ?
ਆਹ ਦੇਖੋ ਜੀ, ਸੀਪੀ ਸਾਹਿਬ ਨੂੰ ਕੰਪਲੇਂਟ ਦੇਣ ਆਇਆ ਅੱਜ, ਲਿਖੀ ਹੈ ਜੀ, ਆ ਵੇਖੋ। ਔਰ ਸੀਪੀ ਸਾਹਿਬ ਕੋਈ ਮੰਗ ਕਰੋ, ਕਾਨੂੰਨ ਦੇ ਵਿੱਚ ਰਹਿਣ ਵਾਲੇ ਆ, ਅਸੀਂ ਨਹੀਂ ਕਹਿੰਦੇ ਵੀ ਸ਼ਹਿਰ ਦਾ ਮਾਹੌਲ ਖਰਾਬ ਹੋਵੇ, ਅਸੀਂ ਨਹੀਂ ਕਹਿੰਦੇ ਵੀ ਇੱਕ ਬੰਦੇ ਕਰਕੇ ਜਿਹੜਾ ਵਾ ਉਹ ਵੱਡਾ ਪ੍ਰੋਟੈਸਟ ਕੀਤਾ ਜਾਵੇ।
ਸਾਰਾ ਲੁਧਿਆਣਾ ਸ਼ਹਿਰ ਪੰਜਾਬ ਖੜੇ।
ਸੋ ਸੀਪੀ ਸਾਹਿਬ ਬਹੁਤ ਵਧੀਆ ਇਨਸਾਨ ਆ। ਉਹ ਸਾਨੂੰ ਲੱਗਦਾ ਵਾ ਕਿ ਪਹਿਲਾਂ ਵੀ ਐਸੇ ਲੁਧਿਆਣੇ ਦੇ ਪ੍ਰਸ਼ਾਸਨ ਨੇ ਇਹਨੂੰ ਸਲਾਖਾਂ 'ਤੇ ਸੁੱਟਿਆ ਸੀ, ਕਿਉਂਕਿ ਸਮਾਜ ਨੂੰ ਪਾੜਨ ਦੀ ਗੱਲ ਕਰਦਾ ਜਦੋਂ ਵੀ ਗੱਲ ਕਰਦਾ ਏ, ਤੇ ਹੁਣ ਜਿਹੜਾ ਵਾ ਹੁਣ ਵੀ ਸੀਪੀ ਸਾਹਿਬ ਇਹਦੇ ਤੇ ਬਣਦੀ ਕਾਰਵਾਈ ਕਰਨਗੇ। ਉੱਚ ਅਧਿਕਾਰੀਆਂ ਤੱਕ ਵੀ ਪਹੁੰਚ ਗਈਆਂ ਨੇ, ਗੜ੍ਹੀ ਸਾਹਿਬ ਤੱਕ ਵੀ ਇਹ ਜਿਹੜਾ ਵਾ ਇਹ ਚੀਜ਼ ਪਹੁੰਚ ਗਈ ਹੈ, ਤੇ ਕੱਲ ਮੈਂ ਉਹਨਾਂ ਨੂੰ ਚੰਡੀਗੜ੍ਹ ਵੀ ਮਿਲਣ ਜਾ ਰਿਹਾ ਵਾਂ।
ਧੰਨਵਾਦ।
ਓਕੇ।